Hello everyone, good afternoon. ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Excellent Punjab ਦੇ ਉੱਤੇ। ਅੱਜ ਅਸੀਂ ਇਸ ਕਲਾਸ ਵਿੱਚ ਅਠਾਰਵੀਂ ਲੋਕ ਸਭਾ ਦੇ ਮੰਤਰੀ ਮੰਡਲ ਬਾਰੇ ਚਰਚਾ ਕਰ ਰਹੇ ਹਾਂ। ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਹਰੇਕ ਕਲਾਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪ੍ਰਾਪਤ ਹੋ ਸਕੇ। ਆਓ ਸਟਾਰਟ ਕਰਦੇ ਹਾਂ ਅੱਜ ਦੀ ਕਲਾਸ। ਨਰਿੰਦਰ ਮੋਦੀ ਜੀ ਅਠਾਰਵੀਂ ਲੋਕ ਸਭਾ ਦੇ ਪ੍ਰਧਾਨ ਮੰਤਰੀ ਬਣੇ ਹਨ। ਪਰਮਾਣੂ ਊਰਜਾ ਵਿਭਾਗ, ਸਪੇਸ ਵਿਭਾਗ ਨਰਿੰਦਰ ਮੋਦੀ ਜੀ ਦੇ ਪਾਸ ਹਨ। ਨਰਿੰਦਰ ਮੋਦੀ ਜੀ ਦੋ ਹਜ਼ਾਰ ਚੌਦਾਂ ਦੋ ਹਜ਼ਾਰ ਚੌਦਾਂ ਵਿੱਚ ਪਹਿਲੀ ਵਾਰ ਪ੍ਰਧਾਨ ਮੰਤਰੀ ਬਣੇ ਸਨ। ਇਹ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਉੱਨੀ ਤੱਕ ਪ੍ਰਧਾਨ ਮੰਤਰੀ ਰਹੇ ਅਤੇ ਫਿਰ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਚੌਵੀ ਤੱਕ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਅਤੇ ਵਰਤਮਾਨ ਵਿੱਚ ਦੋ ਹਜ਼ਾਰ ਚੌਵੀ ਤੋਂ ਦੋ ਹਜ਼ਾਰ ਉਨੱਤੀ ਤੱਕ ਇਹ ਪ੍ਰਧਾਨ ਮੰਤਰੀ ਰਹਿਣ ਵਾਲੇ ਹਨ। ਰਾਜਨਾਥ ਸਿੰਘ ਜੀ, ਇਹ ਰੱਖਿਆ ਮੰਤਰੀ ਵਜੋਂ ਚੁਣੇ ਗਏ ਹਨ। ਇਹ ਲਖਨਊ ਸੀਟ ਤੋਂ ਇਹ ਲਖਨਊ ਇਹ ਲਖਨਊ ਸੀਟ ਤੋਂ ਐਮਪੀ ਹਨ। ਰਾਜਨਾਥ ਸਿੰਘ ਜੀ ਸਤਾਰਵੀਂ ਲੋਕ ਸਭਾ ਵਿੱਚ ਵੀ ਰੱਖਿਆ ਮੰਤਰੀ ਵਜੋਂ ਹੀ ਚੁਣੇ ਗਏ ਸਨ। ਅਮਿਤ ਸ਼ਾਹ, ਇਹ ਗ੍ਰਹਿ ਮੰਤਰੀ ਵਜੋਂ ਚੁਣੇ ਗਏ ਹਨ। ਇਹ ਗਾਂਧੀ ਨਗਰ ਇਹ ਗਾਂਧੀ ਨਗਰ ਗਾਂਧੀ ਨਗਰ ਗੁਜਰਾਤ ਗਾਂਧੀ ਨਗਰ ਗੁਜਰਾਤ ਤੋਂ ਐਮਪੀ ਹਨ। ਨਿਤਿਨ ਜੈਰਾਮ ਗਡਕਰੀ, ਇਹ ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲਾ ਇਹਨਾਂ ਨੂੰ ਦਿੱਤਾ ਗਿਆ ਹੈ ਅਤੇ ਸਤਾਰਵੀਂ ਲੋਕ ਸਭਾ ਵਿੱਚ ਵੀ ਇਹਨਾਂ ਦੇ ਪਾਸ ਸੜਕ ਅਤੇ ਆਵਾਜਾਈ ਮੰਤਰਾਲਾ ਹੀ ਸੌਂਪਿਆ ਗਿਆ ਸੀ। ਨਿਰਮਲਾ ਸੀਤਾਰਮਨ ਜੀ ਨੂੰ ਵਿੱਤ ਮੰਤਰੀ ਵਜੋਂ ਚੁਣਿਆ ਗਿਆ ਹੈ ਅਤੇ ਪਿਛਲੀ ਸਰਕਾਰ ਵਿੱਚ ਵੀ ਇਹ ਵਿੱਤ ਮੰਤਰੀ ਵਜੋਂ ਹੀ ਚੁਣੇ ਗਏ ਸਨ। ਜਗਤ ਪ੍ਰਕਾਸ਼ ਨੱਡਾ, ਸਿਹਤ ਅਤੇ ਪਰਿਵਾਰ ਭਲਾਈ ਮੰਤਰੀ, ਰਸਾਇਣ ਅਤੇ ਖਾਦ ਮੰਤਰੀ, ਇਹ ਦੋ ਵਿਭਾਗ ਜੇ ਪੀ ਨੱਡਾ ਜੀ ਨੂੰ ਦਿੱਤੇ ਗਏ ਹਨ। ਇਹ ਬੀਜੇਪੀ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਰਹੇ ਹਨ। ਸੁਬਰਾਮਨੀਅਮ ਜੈਸ਼ੰਕਰ, ਇਹਨਾਂ ਨੂੰ ਵਿਦੇਸ਼ ਮੰਤਰੀ ਦਾ ਅਹੁਦਾ ਦਿੱਤਾ ਗਿਆ ਹੈ। ਪਿਛਲੀ ਸਰਕਾਰ ਵਿੱਚ ਵੀ ਇਹ ਵਿਦੇਸ਼ ਮੰਤਰੀ ਵਜੋਂ ਹੀ ਸੇਵਾ ਨਿਭਾ ਚੁੱਕੇ ਹਨ। ਸ਼ਿਵਰਾਜ ਸਿੰਘ ਚੌਹਾਨ, ਇਹਨਾਂ ਨੂੰ ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰੀ ਅਤੇ ਪੇਂਡੂ ਵਿਕਾਸ ਮੰਤਰੀ, ਦੋ ਵਿਭਾਗ ਦਿੱਤੇ ਗਏ ਹਨ। ਸ਼ਿਵਰਾਜ ਸਿੰਘ ਚੌਹਾਨ ਜੀ ਇਹ ਮੱਧ ਪ੍ਰਦੇਸ਼ ਇਹ ਮੱਧ ਸ਼ਿਵਰਾਜ ਸਿੰਘ ਚੌਹਾਨ ਜੀ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਰਹਿ ਚੁੱਕੇ ਹਨ। ਮਨੋਹਰ ਲਾਲ ਖੱਟੜ, ਇਹਨਾਂ ਨੂੰ ਹਾਊਸਿੰਗ ਅਤੇ ਸ਼ਹਿਰੀ ਮਾਮਲਿਆਂ ਦਾ ਮੰਤਰੀ ਅਤੇ ਬਿਜਲੀ ਮੰਤਰਾਲਾ, ਇਹਨਾਂ ਨੂੰ ਦੋ ਵਿਭਾਗ ਸੌਂਪੇ ਗਏ ਹਨ। ਇਹ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਹਨ। ਰਾਜੀਵ ਰੰਜਨ ਸਿੰਘ, ਪੰਚਾਇਤੀ ਰਾਜ ਮੰਤਰੀ, ਮੱਛੀ ਪਾਲਣ, ਪਸ਼ੂ ਪਾਲਣ, ਡੇਅਰੀ ਮੰਤਰਾਲਾ ਇਹਨਾਂ ਨੂੰ ਸੌਂਪਿਆ ਗਿਆ ਹੈ।
ਸਰਬਾਨੰਦ ਸੋਨੋਵਾਲ ਬੰਦਰਗਾਹਾਂ, ਸ਼ਿਪਿੰਗ ਅਤੇ ਜਲਮਾਰਗ ਮੰਤਰੀ ਵਜੋਂ ਚੁਣੇ ਗਏ ਹਨ। ਧਰਮਿੰਦਰ ਪ੍ਰਧਾਨ, ਇਹਨਾਂ ਨੂੰ ਸਿੱਖਿਆ ਮੰਤਰੀ ਦਾ ਅਹੁਦਾ ਦਿੱਤਾ ਗਿਆ ਹੈ। ਪਿਛਲੀ ਸਰਕਾਰ ਵਿੱਚ ਵੀ ਇਹਨਾਂ ਦੇ ਪਾਸ ਸਿੱਖਿਆ ਮੰਤਰੀ ਦਾ ਅਹੁਦਾ ਸੀ। ਜੀਤਨ ਰਾਮ ਮਾਂਝੀ, ਐਮਐਸਐਮਈ ਮਿਨਿਸਟਰੀ ਜੀਤਨ ਰਾਮ ਮਾਂਝੀ ਜੀ ਨੂੰ ਦਿੱਤੀ ਗਈ ਹੈ। ਪਿਊਸ਼ ਗੋਇਲ, ਪਿਊਸ਼ ਗੋਇਲ ਜੀ ਨੂੰ ਵਣਜ ਅਤੇ ਉਦਯੋਗ ਮੰਤਰੀ ਵਜੋਂ ਚੁਣਿਆ ਗਿਆ ਹੈ। ਐਚ ਡੀ ਸੁ ਐਚ ਡੀ ਕੁਮਾਰ ਸਵਾਮੀ, ਭਾਰੀ ਉਦਯੋਗ ਮੰਤਰਾਲੇ ਅਤੇ ਸਟੀਲ ਮੰਤਰਾਲੇ ਵਜੋਂ ਇਹਨਾਂ ਨੂੰ ਦੋ ਵਿਭਾਗ ਸੌਂਪੇ ਗਏ ਹਨ। ਡਾਕਟਰ ਵਰਿੰਦਰ ਕੁਮਾਰ, ਡਾਕਟਰ ਵਰਿੰਦਰ ਕੁਮਾਰ ਜੀ ਨੂੰ ਸਮਾਜਿਕ ਨਿਆਂ ਸ਼ਕਤੀਕਰਨ ਮੰਤਰਾਲੇ ਮੰਤਰਾਲੇ ਸੌਂਪਿਆ ਗਿਆ ਹੈ। ਪ੍ਰਹਿਲਾਦ ਜੋਸ਼ੀ, ਖਪਤਕਾਰ ਮਾਮਲੇ, ਖੁਰਾਕ ਅਤੇ ਜਨਤਕ ਵੰਡ ਮੰਤਰਾਲੇ, ਨਵਿਆਉਣਯੋਗ ਊਰਜਾ ਮੰਤਰੀ ਵਜੋਂ ਇਹਨਾਂ ਨੂੰ ਦੋ ਵਿਭਾਗ ਸੌਂਪੇ ਗਏ ਹਨ। ਕਿੰਜਰਾਪੂ ਰਾਮ ਮੋਹਨ ਨਾਇਡੂ, ਇਹਨਾਂ ਨੂੰ ਸ਼ਹਿਰੀ ਹਵਾਬਾਜ਼ੀ ਮੰਤਰਾਲਾ ਸੌਂਪਿਆ ਗਿਆ ਹੈ, ਜਿਸ ਨੂੰ ਐਵੀਏਸ਼ਨ ਮਿਨਿਸਟਰੀ ਕਿਹਾ ਜਾਂਦਾ ਹੈ। ਜੁਆਲ ਓਰਮ, ਕਬਾਇਲੀ ਮਾਮਲਿਆਂ ਦਾ ਮੰਤਰੀ ਇਹਨਾਂ ਨੂੰ ਬਣਾਇਆ ਗਿਆ ਹੈ। ਪਿਛਲੀ ਸਰਕਾਰ ਵਿੱਚ ਅਰਜੁਨ ਮੁੰਡਾ ਜੀ ਇਸ ਅਹੁਦੇ ਤੇ ਤਾਇਨਾਤ ਸਨ। ਇਸ ਵਾਰ ਅਰਜੁਨ ਮੁੰਡਾ ਜੀ ਚੋਣ ਖੇਤਰ ਵਿੱਚੋਂ ਹਾਰ ਗਏ ਹਨ, ਇਸ ਲਈ ਜੁਆਲ ਓਰਮ ਜੀ ਨੂੰ ਕਬਾਇਲੀ ਮਾਮਲਿਆਂ ਦਾ ਮੰਤਰਾਲੇ ਸੌਂਪਿਆ ਗਿਆ ਹੈ। ਗਿਰੀਰਾਜ ਸਿੰਘ, ਕੱਪੜਾ ਮੰਤਰਾਲੇ ਗਿਰੀਰਾਜ ਸਿੰਘ ਜੀ ਨੂੰ ਸੌਂਪਿਆ ਗਿਆ ਹੈ, ਜਿਸ ਨੂੰ ਟੈਕਸਟਾਈਲ ਮਿਨਿਸਟਰੀ ਕਿਹਾ ਜਾਂਦਾ ਹੈ। ਪਿਛਲੀ ਸਰਕਾਰ ਵਿੱਚ ਇਹ ਸਮ੍ਰਿਤੀ ਇਰਾਨੀ ਜੀ ਦੇ ਪਾਸ ਸੀ, ਇਸ ਲਈ ਸਮ੍ਰਿਤੀ ਇਰਾਨੀ ਜੀ ਅਮੇਠੀ ਤੋਂ ਚੋਣ ਹਾਰ ਗਏ ਹਨ, ਇਸ ਲਈ ਇਹ ਮੰਤਰਾਲੇ ਇਹਨਾਂ ਨੂੰ ਸੌਂਪਿਆ ਗਿਆ ਹੈ। ਅਸ਼ਵਨੀ ਵੈਸ਼ਨਵ, ਰੇਲ ਮੰਤਰੀ, ਸੂਚਨਾ ਪ੍ਰਸਾਰਨ ਸੂਚਨਾ ਅਤੇ ਪ੍ਰਸਾਰਣ ਮੰਤਰੀ, ਇਲੈਕਟ੍ਰਾਨਿਕਸ ਅਤੇ ਸੂਚਨਾ ਤਕਨਾਲੋਜੀ ਮੰਤਰੀ, ਇਹ ਤਿੰਨ ਵਿਭਾਗ ਅਸ਼ਵਨੀ ਵੈਸ਼ਨਵ ਜੀ ਨੂੰ ਸੌਂਪੇ ਗਏ ਹਨ। ਜੋ ਜੋਤੀਰਾਦਿੱਤਿਆ ਐਮ ਸਿੰਧਿਆ, ਇਹਨਾਂ ਨੂੰ ਸੰਚਾਰ ਮੰਤਰਾਲੇ ਸੌਂਪਿਆ ਗਿਆ ਹੈ। ਭੁਪਿੰਦਰ ਯਾਦਵ, ਵਾਤਾਵਰਨ, ਜੰਗਲਾਤ ਅਤੇ ਜਲਵਾਯੂ ਪਰਿਵਰਤਨ ਮੰਤਰਾਲੇ ਇਹਨਾਂ ਨੂੰ ਸੌਂਪਿਆ ਗਿਆ ਹੈ। ਅੰਨਪੂਰਨਾ ਦੇਵੀ ਮਹਿਲਾ ਅਤੇ ਬਾਲ ਵਿਕਾਸ ਮੰਤਰੀ ਵਜੋਂ ਚੁਣੇ ਗਏ ਹਨ। ਗਜੇਂਦਰ ਸਿੰਘ ਸ਼ੇਖਾਵਤ ਸੱਭਿਆਚਾਰ ਮੰਤਰੀ, ਸੈਰ ਸਪਾਟਾ ਮੰਤਰਾਲੇ, ਇਹ ਦੋ ਮੰਤਰਾਲੇ ਗਜੇਂਦਰ ਸਿੰਘ ਸ਼ੇਖਾਵਤ ਜੀ ਨੂੰ ਸੌਂਪੇ ਗਏ ਹਨ। ਕਿਰਨ ਰਿਜੀਜੂ, ਘੱਟ ਗਿਣਤੀ ਮਾਮਲਿਆਂ ਦੇ ਮੰਤਰਾਲੇ, ਸੰਸਦੀ ਮਾਮਲਿਆਂ ਦੇ ਮੰਤਰਾਲੇ, ਇਹ ਕਿਰਨ ਰਿਜੀਜੂ ਜੀ ਨੂੰ ਦੋ ਵਿਭਾਗ ਸੌਂਪੇ ਗਏ ਹਨ। ਹਰਦੀਪ ਸਿੰਘ ਪੁਰੀ, ਪੈਟਰੋਲੀਅਮ ਅਤੇ ਕੁਦਰਤੀ ਗੈਸ ਮੰਤਰਾਲੇ ਹਰਦੀਪ ਸਿੰਘ ਪੁਰੀ ਜੀ ਨੂੰ ਸੌਂਪਿਆ ਗਿਆ ਹੈ।
ਮਨਸੁਖ ਮਾਂਡਵੀਆ ਕਿਰਤ ਅਤੇ ਰੁਜ਼ਗਾਰ ਮੰਤਰੀ, ਯੁਵਾ ਮਾਮਲੇ ਅਤੇ ਖੇਡ ਮੰਤਰੀ ਵਜੋਂ ਚੁਣੇ ਗਏ ਹਨ। ਜੀ ਕਿਸ਼ਨ ਰੈਡੀ ਕੋਲਾ ਅਤੇ ਖਾਨ ਮੰਤਰਾਲੇ ਜੀ ਕਿਸ਼ਨ ਰੈਡੀ ਜੀ ਨੂੰ ਦਿੱਤਾ ਗਿਆ ਹੈ। ਚਿਰਾਗ ਪਾਸਵਾਨ ਫੂਡ ਪ੍ਰੋਸੈਸਿੰਗ ਉਦਯੋਗ ਉਦਯੋਗ ਮੰਤਰੀ ਵਜੋਂ ਚੁਣੇ ਗਏ ਹਨ। ਸੀ ਆਰ ਪਾਟਿਲ ਜਲ ਸ਼ਕਤੀ ਮੰਤਰੀ ਵਜੋਂ ਚੁਣੇ ਗਏ ਹਨ। ਜੇਕਰ ਕਲਾਸ ਵਧੀਆ ਲੱਗੀ ਤਾਂ ਕਲਾਸ ਨੂੰ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਮਿਲਦੇ ਹਾਂ ਅਗਲੀ ਕਲਾਸ ਵਿੱਚ।